ਚਾਰੇ ਟਾਇਰ ਗੁਡੀਅਰ ਕੰਪਨੀ ਦੇ ਆ, ਕੋਈ ਦੇਸੀ ਨਹੀਂ ਹੈਗੇ ਵੀਰੇ।
ਠੀਕ ਹੈ ਜੀ।
ਬਿੱਲ ਵੀ ਮਿਲ ਜੂ ਅਜੇ ਲੈਣਾ ਹੋਵੇ ਕਿਸੇ ਨੇ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ, ਗੇਅਰ ਇੰਜਨ ਵੀ ਰੁਪਈਏ ਦਾ ਰੁਪਈਆ ਬਈ ਇਹਦਾ। ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਵੱਢ ਕੇ ਲੈ ਜੇ ਉਹਨੂੰ।
ਹਾਂਜੀ।
ਸਾਰਾ ਰੀਜਨ ਵਾਲਾ ਕਲਮ ਲੱਗੀ ਹੋਵੇ ਜ਼ਿੰਮੇਵਾਰ ਆ। ਜਿੰਨੇ ਦਾ ਆਪਾਂ ਇਹ ਦੇਵਾਂਗੇ ਕੋਈ ਦੇ ਕੇ ਦਿਖਾਇਓ।
ਹਾਂਜੀ,
ਜਮਾ ਨਵਾਂ ਟਰੈਕਟਰ ਆ, ਚਾਰੇ ਟਾਇਰ ਬਾਈ ਨਵੇਂ ਆ, ਗੁਡੀਅਰ ਕੰਪਨੀ ਦੇ, 17 ਮਾਡਲ ਆ, ਸਾਰਾ ਰੀਜਨਲ ਆ ਵੀਰੇ, ਬੈਂਪਰ ਨੂੰ ਛੱਡ ਕੇ।
ਹਾਂ ਹਾਂਜੀ, ਠੀਕ ਹੈ ਜੀ।
ਇਹਦੀ ਕਲੱਚ ਪਲੇਟ ਪਾਉਣੀ ਪਊ ਡਾਊਨ ਆ, ਸਿੱਧੀ ਗੱਲ ਆ, ਪਹਿਲਾਂ ਕਹਿ ਦਿੰਦਾ।
ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਆ ਤੇ ਸਰਮੇ ਦੇ ਨਵੇਂ ਗੋਦਾਮ ਦੇ ਵਿੱਚ ਸਰਮਾ ਆਪਣੇ ਕੋਲੇ ਹੈ। ਸਤਿ ਸ੍ਰੀ ਅਕਾਲ ਬਾਈ ਸਰਮੇ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਨਵੇਂ ਗੋਦਾਮ ਦੀਆਂ ਬਹੁਤ ਬਹੁਤ ਵਧਾਈਆਂ ਬਾਈ,
ਬਾਈ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਪਹਿਲਾਂ ਤਾਂ ਮੋਸਟ welcome ਬਾਈ ਸਾਡੇ ਨਵੇਂ ਗਡਾਊਨ ਚ ਆਉਣ ਦੇ, ਤੈਨੂੰ welcome ਬਾਈ।
ਬਹੁਤ ਬਹੁਤ ਧੰਨਵਾਦ ਬਾਈ।
ਤੈਨੂੰ ਆਉਣ ਚ ਅੱਜ ਇੱਕ ਤਾਂ ਗਿਫਟ ਦੇਵਾਂਗੇ ਅਸੀਂ ਘੈਂਟ, ਠੀਕ ਹੈ ਗੱਲ।
ਠੀਕ ਹੈ ਜੀ। ਹਾਂਜੀ।
ਖੁਸ਼ੀ ਬਹੁਤ ਹੋਈ ਆ ਭਾਈ ਸਤਨਾਮ ਅੱਜ ਮੈਂ ਆ ਸੌਰੀ ਕੀ ਨਾਮ SIKANDER MAAN ਮੇਰੇ ਕੋਲੇ ਆਇਆ, ਫਿਰ ਕਿਹਾ ਮੋਸਟ welcome.
ਸਿਕੰਦਰ, ਠੀਕ ਹੈ ਜੀ।
ਇੱਕ ਇੱਧਰ ਆਪਣੇ ਖੁੰਡ ਬੈਠੇ ਨੇ ਯੂਟਿਊਬਰ ਦਾ ਬਾਦਸ਼ਾਹ, ਨਾਂ ਦੇ ਬਹੁਤੇ ਨਾਂ ਦੇ ਮਤਲਬ ਤਾਂ ਹੈ ਨਹੀਂ ਆਪਾਂ ਕਿ ਨਾਂ ਲੱਗੇ ਇਹਨਾਂ ਦਾ, ਕਿ ਲੋੜ ਹੀ ਨਹੀਂ ਨਾਂ ਲੈਣ ਦੀ, ਕਿ ਝਲਕ ਬਥੇਰੀ ਹੁੰਦੀ ਆ ਇਹਨਾਂ ਦਾ, ਉਦਾਂ ਹੀ ਨਾਮ ਬਥੇਰਾ ਤੁਹਾਡੇ ਲੈਣ ਲਾਉਣ ਹੀ ਚੱਲੀ।
ਰਾਮ ਸਿੰਘ। ਹੂੰ ਹੂੰ
ਵੈਸੇ ਇੱਕ ਗੱਲ ਜੀ ਮੈਨੂੰ ਯਾਦ ਆਈ ਆ ਸਤਨਾਮ ਤੇ, ਜਿੰਨਾ ਚਿਰ ਸ਼ਰਮਾ ਮਰਦਾ ਨਹੀਂ ਇਹ ਬੰਦੇ ਦਾ ਗੁਣ, ਠੀਕ ਹੈ ਗੱਲ। ਇਹ ਬੰਦੇ ਨੇ ਜੜਾਂ ਬਹੁਤ ਦੀਆਂ ਲਾਈਆਂ ਤੇ ਗੁਣ ਇਹਨੇ ਕਿਸੇ ਗੁਣ ਕਿਸੇ ਨੇ ਨਹੀਂ ਇਹਦਾ ਪਾਇਆ, ਠੀਕ ਹੈ।
ਇਹ ਗੱਲ ਹੈਗੀ ਹੈ।
ਬੈਠਾ ਮੂੰਹ ਤੇ, ਠੀਕ ਹੈ।
ਹੂੰ
ਸ਼ਰਮੇ ਨੂੰ ਧਰਤੀ ਤੋਂ ਚੱਕ ਕੇ ਅਸਮਾਨ ਤੱਕ ਲਿਜਾਣ ਵਾਲਾ ਆ ਬਾਜ, ਮੈਨੂੰ ਇਹਨੇ ਆਪਦੇ ਪੰਜਾਂ 'ਚ ਡਾਇਆ ਤੇ ਅਸਮਾਨ 'ਚ ਲੈ ਗਿਆ। ਹਕੀਕਤ ਹੈ ਇਹ, ਸਹੁੰ ਖਾ ਕੇ ਕਹਿੰਦੇ ਆ, ਛੋਟੀ ਜਿਹੀ ਝਲਕ ਨੇ ਤੇ ਸਾਨੂੰ ਅਸਮਾਨ ਦੀਆਂ ਸੈਰ ਕਰਾ, ਵਰਲਡ ਦੇ ਵਿੱਚ ਕਰਾ, ਠੀਕ ਹੈ ਗੱਲ। ਇੱਕ ਇਹ ਤੇ ਇੱਕ ਤੁਸੀਂ ਮੈਨੂੰ ਜੰਨਤ ਦਿਖਾ ਤੇ ਮੇਰੀ ਔਕਾਤ ਪਲਟੀਨੇ ਮੋਟਰਸਾਈਕਲ ਦੀ, ਜਿਹੜਾ ਕਿ ਮੈਂ ਆਪਦਾ ਗਡਾਊਨ ਅੱਜ ਤਲਵੰਡੀ ਸਾਬੋ ਦੇ ਵਿੱਚ ਪਾਇਆ ਤੁਹਾਡੇ ਕਰਕੇ, ਠੀਕ ਹੈ ਗੱਲ। ਗੁਣ ਹੁੰਦਾ ਬੰਦੇ ਤੇ ਇੱਕ ਵਾਰ, ਗੁਣ ਚੋਤ ਬੰਦੇ ਤੇ ਭਾਵੇਂ 100 ਕਰ ਦਈਏ ਉਹ ਵੀ ਇੱਕ ਗੁਣ ਨਹੀਂ ਹੈਗਾ।
ਹੂੰ। ਉਹ ਸੌ ਭੁੱਲ ਜੂ,
ਜਿਹਨੇ ਮੰਨਣਾ
ਹੂੰ
ਉਹ ਇੱਕ ਹੀ ਮੰਨ।
ਇੱਕੋ ਹੀ ਮੰਨ ਲੂ, ਜਿਹਨੇ ਨਹੀਂ ਮੰਨਣਾ ਉਹ ਭਾਵੇਂ 100 ਕਰ ਲੂ।
ਹੂੰ।
ਹੂੰ
ਕੀ ਗਲਤ ਗੱਲ ਹੈ ਮੇਰੀ?
ਜਮਾਂ ਸਹੀ ਗੱਲ ਆ।
ਤੇ ਤੂੰ ਕੀ ਕਹਿਣਾ ਚਾਹੁੰਦਾ ਬਾਈ?
ਮੈਂ ਕਹਿੰਦਾ ਵਧੀਆ ਵਧੀਆ, ਜਮਾਂ ਇੱਕ ਨੰਬਰ ਆ ਕੰਮ।
ਹੈ
ਬਹੁਤ ਬਹੁਤ ਮੁਬਾਰਕਾਂ ਨਵੇਂ ਗਡਾਊਨ ਦੀਆਂ ਪਹਿਲਾਂ ਤਾਂ ਤੈਨੂੰ।
thank you thank you thank you ਵੀਰੇ, ਮੋਸਟ welcome ਤੇਰਾ ਵੀ ਸਾਡੇ ਗਡਾਊਨ ਚ ਆਏ ਹੋ ਅੱਜ।
ਠੀਕ ਹੈ। ਹਾਂ, ਤੇ ਵਧੀਆ ਲੱਗਿਆ ਯਾਰ, ਕੋਈ ਕੋਈ ਬੰਦਾ ਹੁੰਦਾ ਟਾਮਾ ਸਰਮਾ ਯਾਦ ਰੱਖਣ ਵਾਲਾ ਕਿ ਨਹੀਂ?
ਤੇ ਤੂੰ ਆਵਾਜ਼ ਮਾਰ ਕੇ ਦੇਖੀ ਯਾਰਾਂ ਨੂੰ ਅੱਧੀ ਰਾਤ ਤੇ ਨਾ ਅੱਧੇ ਬੋਲ ਤੇ ਤੇਰੇ ਵਰਗੇ ਬੈਠੇ ਹੋਏਗੇ ਕਿ ਤੂੰ ਤਾਂ ਤੜਕੇ ਉੱਠ ਕੇ ਗਿਆ ਬਾਹਰ ਕੋਈ ਸ਼ਰਮਾ ਤੂੰ ਕਿਵੇਂ ਬੈਠਾ, ਤੇ ਰਾਤ ਯਾਦ ਕੀਤਾ ਸੀ ਵੀਰੇ ਤੂੰ ਮੈਨੂੰ।
ਠੀਕ ਹੈ, ਖੜੇ ਹੋਣਗੇ। ਠੀਕ ਹੈ। ਉਹਦੀ ਆ ਗਿਆ।
ਹਾਂ
ਠੀਕ ਹੈ, ਉਹਦੀ ਆ ਗਿਆ।
ਤੇ ਆਹ ਸਿਕੰਦਰ ਦਾ ਗਿਫਟ ਆ।
ਸਿਕੰਦਰ ਸਿਆਂ, ਪਹਿਲਾਂ ਤਾਂ ਤੇਰਾ ਗਿਫਟ ਵੀਰੇ ਗਡਾਊਨ ਚ ਆਉਣ ਵਾਸਤੇ, ਤੇ ਤੈਨੂੰ ਅਸੀਂ ਗਿਫਟ ਦਿੰਦੇ ਹਾਂ ਸ਼ੂਜ਼, ਠੀਕ ਹੈ ਗੱਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਖਾਲੀ ਇਹ ਵੀ ਨਹੀਂ ਯਾਰ, ਸੋਹਣਾ ਲੱਗਦਾ ਹੈ ਨਾ। ਆ ਲਓ ਜੀ, ਠੀਕ ਹੈ ਜੀ ਗੱਲ। ਪੂਰਾ ਹੁਣ ਕਰਾਂਗੇ, ਪੂਰਾ ਕਰਾਂਗੇ ਜੇ ਕਰਨ ਲੱਗ ਗਏ ਬਾਈ, ਠੀਕ ਹੈ ਗੱਲ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਭਾਈ ਸਾਡੇ ਵੱਲੋਂ ਛੋਟਾ ਜਿਹਾ ਗਿਫਟ ਕਬੂਲ ਕਰੀ, ਤੇ ਆਹ ਮਾਇਆ ਭਰਾਵਾ ਸਾਡੀ, ਕਿ ਨਹੀਂ ਬਾਈ ਜੀ?
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਇਹ ਦੇਣ ਲਈ।
ਬਾਈ ਗੱਲ ਹੀ ਕੋਈ ਨਹੀਂ। ਇਹ ਆਪਾਂ ਲਗਭਗ ਕੀ ਸਾਰੇ ਜੋ ਵੀ ਆਪਾਂ ਯੂਟਿਊਬਰਾਂ ਨੂੰ ਇਨਵਾਈਟ ਕਰਾਂਗੇ ਆਪਣੇ ਗਡਾਊਨ ਤੇ ਮਹੂਰਤ ਤੇ, ਸਾਰਿਆਂ ਨੂੰ ਹੀ ਆਪਾਂ ਸ਼ੂਜ਼ ਦੇ ਨਾਲ ਇਦਾਂ ਹੀ ਮਾਇਆ ਥੋੜੀ ਬਹੁਤੀ ਗਿਫਟ ਕਰਾਂ। ਅੱਜ ਤੈਨੂੰ ਕਿੱਦਾਂ ਲੱਗਿਆ ਸਾਡੇ?
ਬਹੁਤ ਵਧੀਆ ਲੱਗਿਆ ਬਾਈ ਆ ਕੇ, ਪੂਰੀ ਖੁਸ਼ੀ ਹੋਈ ਹੈ ਵੀ ਨਵਾਂ ਗੋਦਾਮ ਬਣਾ ਲਿਆ ਤੇ ਹੁਣ ਆਪਾਂ ਟਾਈਮ ਨਾ ਵੇਸਟ ਕਰੀਏ ਬਾਈਆਂ ਦਾ, ਤੇ ਹੁਣ ਆਪਾਂ 60 ਫਾਰਮ ਤੋਂ ਸਟਾਰਟ ਕਰਦੇ ਆਂ।
ਖੁਸ਼ੀਆਂ ਪੂਰੀ ਖੁਸ਼ੀ ਹੈ। ਅੱਛਾ, ਜਮਾ ਨਹੀਂ ਕਰਦੇ ਬਾਈ, ਆ ਜਾ। ਬਿਲਕੁਲ।
ਸ਼ਰਮਾ ਖੁੱਲ ਕੇ ਦੱਸ ਕੇ ਇਹਦੇ ਬਾਰੇ ਤੇ ਤਕੜਾ ਜਿਹਾ ਡਿਸਕਾਊਂਟ ਕਰਨਾ ਹੈ।
ਇਹ ਬਾਈ ਨਾ ਗੱਲ ਹੀ ਕੋਈ ਨਹੀਂ, ਜਿੰਨੇ ਦਾ ਇਹ ਦੇ ਦਾਂਗੇ ਨਾ, ਕੋਈ ਦੇ ਕੇ ਦਿਖਾਵੇ।
ਹਾਂ ਠੀਕ ਹੈ।
ਇਹ ਨਾ ਸਾਰਾ ਓਰੀਜਨਲ ਟਰੈਕਟਰ, ਸਿਰਫ ਇਹਦਾ ਪਹਿਲਾ ਰਿੰਬ ਮੂਹਰਲਾ ਇੱਕ ਰੰਗ ਹੋਇਆ, ਬਾਕੀ ਸਾਰਾ ਓਰੀਜਨਲ ਆ।
ਹਾਂਜੀ ਹਾਂਜੀ।
ਪਿੱਛੇ ਜਾ ਕੇ ਨਾ ਸ਼ੇਰ ਬੱਗਿਆ ਮਗਰਿਆੜ ਮਗਰੂੜ ਦਿਖਾ ਕੇ ਆ,
ਟਾਇਰ ਤਾਂ ਝੋਟੇ ਦੇ ਰੁਪਈਆ ਪਏ ਨੇ ਹਨਾ।
ਜਮਾ ਤਾਜ਼ੇ ਟਾਇਰ ਪਾ ਕੇ ਹਦੇ ਬਾਂਹ ਚ ਵੀ ਨਹੀਂ ਵੜਿਆ, ਘੰਟਾ ਵੀ ਨਹੀਂ ਚੱਲਿਆ ਯਾਰ।
ਠੀਕ ਹੈ ਠੀਕ ਹੈ
ਚਾਰੇ ਟਾਇਰ ਗੁਡੀਅਰ ਕੰਪਨੀ ਦੇ ਆ, ਕੋਈ ਦੇਸੀ ਨਹੀਂ ਹੈਗੇ ਵੀਰੇ।
ਠੀਕ ਹੈ ਜੀ
ਬਿੱਲ ਵੀ ਮਿਲ ਜੂ ਅਜੇ ਲੈਣਾ ਹੋਵੇ ਕਿਸੇ ਨੇ।
ਠੀਕ ਹੈ ਜੀ
ਰੁਪਈਏ ਦਾ ਰੁਪਈਆ, ਗੇਅਰ ਇੰਜਨ ਵੀ ਰੁਪਈਏ ਦਾ ਰੁਪਈਆ ਬਈ ਇਹਦਾ।
ਠੀਕ ਹੈ ਜੀ।
3 ਮਾਡਲ ਆ, ਠੀਕ ਹੈ ਗੱਲ।
ਹਾਂਜੀ ਠੀਕ ਹੈ ਜੀ।
ਰੇਟ ਹੈਗਾ ਇਹਦਾ ਜੀ 2,40,000।
240 ਦੇਣਾ ਕਿੰਨੇ ਦਾ ਯਾਰ?
40 ਜਿੰਨੇ ਦਾ ਤੂੰ ਕਹਿ ਦੇ। ਵੈਸੇ ਤੈਨੂੰ ਪੁੱਛਣ ਦਾ ਕੋਈ ਫਾਇਦਾ ਨਹੀਂ, ਕਈ ਵਾਰ ਤੂੰ ਜਾਲ ਵਾਲੀ ਵੱਡੀ ਮਾਰ ਜਾਂਦਾ।
ਜਾਇਜ਼ ਕਹਿ ਦੇ ਬਸ। ਮੈਂ ਬਾਹਲੀ ਵੱਡੀ ਛਾਲ ਮਾਰੂੰਗਾ ਫਿਰ ਕੋਈ ਫਾਇਦਾ ਨਹੀਂ, ਤੇ ਜਾਇਜ਼ ਹੀ ਕਹਿ ਦੇ ਬਸ ਨਵੇਂ ਗੋਦਾਮ ਦੀ ਖੁਸ਼ੀ ਚ।
ਇੱਕੋ ਰੇਟ, ਰੁਪਈਆ ਨਹੀਂ ਘਟਣਾ, ਐਦੋਂ ਘੱਟ ਵਾਲੇ ਫੋਨ ਨਾ ਕਰਿਓ।
ਹਾਂ ਨਾ ਘਟੀ। ਠੀਕ ਹੈ।
ਪੂਰੇ 2 ਲੱਖ।
ਪੂਰੇ 2 ਲੱਖ ਦਾ ਮਿੱਤਰੋ ਇਹ ਫਾਰਮ 60 ਬਣੂਗਾ।
ਹਾਂ,
ਮੂਹਰੇ ਆ ਗਿਆ ਅਰਜਨ 555 DI, ਇਹਦੇ ਬਾਰੇ ਦੱਸੀ ਬਾਈ।
555 ਇਹ ਟਰੈਕਟਰ ਦਾ, ਇਹ ਬਠਿੰਡਾ ਨੰਬਰ ਆ, ਚਿੱਪ ਵਾਲੀ ਕਾਪੀ ਆ।
ਹਾਂਜੀ ਹਾਂਜੀ
ਇਹਦੀ ਜੇ ਪਾਸਿੰਗ ਵਧਾਉਣੀ ਹੋਵੇ ਨਾ, ਪਾਸਿੰਗ ਵੱਧ ਜੂ, ਜੇ ਨਾ ਕਰਾਉਣੀ ਹੋਵੇ, ਕਿਉਂ 5 ਕੁ ਮਹੀਨੇ ਹੋਇਆ ਇਹਨੂੰ ਟੱਪੇ ਨੂੰ।
ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ
ਜਿੰਨਾ ਹੈਗਾ ਸਾਰਾ ਓਰੀਜਨਲ ਆ।
ਸਾਰਾ ਰਹਿਣ ਵਾਲਾ।
ਹਾਂ, ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਵੱਢ ਕੇ ਲੈ ਜੇ ਉਹਨੂੰ, ਤੈਨੂੰ ਤਸੱਲੀ ਆ।
ਠੀਕ ਹੈ। ਹਾਂਜੀ ਤਸੱਲੀ ਕਰਕੇ।
ਵਧੀਆ ਜ਼ਿਮੀਦਾਰ ਤੋਂ ਘਰੋਂ ਆਇਆ ਇਹ।
ਠੀਕ ਹੈ
ਇਹ ਆਪਾਂ ਟਰੈਕਟਰ ਦੇ ਵਿੱਚ ਕੱਟਿਆ ਸੀ 834 ਦੇ ਵਿੱਚ, ਤੇ ਰੁਪਈਏ ਦਾ ਰੁਪਈਏ ਹੀ ਹੈ ਗੇਅਰ ਇੰਜਨ।
ਠੀਕ ਠੀਕ ਹੈ ਜੀ ਠੀਕ ਹੈ ਜੀ।
ਹਾਂਜੀ, ਮਾਡਲ ਇਹ 2005 ਆ, 555, ਰੇਟ ਹੈਗਾ ਇਹਦਾ ਜੀ 2.5 ਲੱਖ।
ਮਾਡਲ ਤੇ ਰੇਟ ਕਿੰਨਾ ਰਹੂ? ਹਾਂਜੀ ਹਾਂਜੀ 2.5 ਲੱਖ ਰੁਪਿਆ।
ਹਾਂਜੀ, ਤੂੰ ਦੱਸ
ਦੇਣਾ ਕਿੰਨੇ ਦਾ ਹੈ ਸ਼ਰਮਾ? ਉਹਦੇ ਜਿੰਨੀ ਦੇ ਯਾਰ, 2 ਲੱਖ ਦਾ।
ਜਾ ਹੋ ਗਿਆ।
2 ਲੱਖ ਦਾ ਮਿੱਤਰੋ ਇਹ ਲੈ ਜਿਓ।
2 ਲੱਖ ਤੋਂ ਰੁਪਈਆ ਘੱਟ ਨਹੀਂ ਹੋਣਾ, ਇਹ ਬੇਨਤੀ ਹੈ ਹੁਣ ਹੱਥ ਬੰਨ ਕੇ, ਭਾਵੇਂ ਅਰਜਨ ਲੈ ਜਾਓ ਭਾਵੇਂ 60, ਜਿਹੜਾ ਮਰਜ਼ੀ ਲੈ ਜਾਓ।
ਠੀਕ ਹੈ ਠੀਕ ਹੈ ਠੀਕ ਹੈ। ਦੋਨਾਂ ਚੋਂ ਕੋਈ ਮਰਜ਼ੀ ਹੱਕ ਲਿਓ, ਦੋਨੇ ਖੜੇ ਨੇ ਇੱਕੋ ਜਿੱਕੇ ਮੁੱਲ ਦੇ। ਮੂਹਰੇ ਆ ਗਿਆ 9500 ਮੈਸੀ, ਇਹਦੀਆਂ ਗੱਲਾਂ ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਹੈਗਾ 20 19 ਮਾਡਲ ਆ, 20 ਦੀ ਆਰਸੀ ਆ, ਸਾਰਾ ਰੀਜਨਲ ਆ, ਕਲਮ ਲੱਗੀ ਹੋਵੇ ਜ਼ਿੰਮੇਵਾਰ ਆ।
ਹਾਂਜੀ ਠੀਕ ਹੈ ਜੀ
ਪਿਛਲੇ ਟਾਇਰ 85 ਪੈਸੇ ਹੈਗੇ ਆ, ਮੂਹਰਲੇ ਬਾਈ 70 ਕੁ ਪੈਸੇ ਟਾਇਰ ਹੈਗੇ ਆ
ਠੀਕ ਹੈ ਜੀ ਠੀਕ ਹੈ ਜੀ। ਲੋਹੇ ਦੇ ਵੇਟ ਵਗੈਰਾ ਲੱਗੇ ਹੋਏ ਨੇ।
ਲੱਗੇ ਹੋਏ ਆ ਨਾਲ ਦੇ, ਜੋ ਪਿਛਲੇ ਰਿੰਬਾਂ ਤੇ ਲੱਗੇ ਹੁੰਦੇ ਆ।
ਠੀਕ ਹੈ।
ਜੇ ਟਰੈਕਟਰ ਤੇ ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ ਆ।
ਦੇਣਦਾਰ ਆ ਕਿ ਯਾਰ ਜੇ ਆਹ ਟਰੈਕਟਰ ਤੇ ਕਲਮ ਲੱਗੀ ਹੋਵੇ ਤੁਸੀਂ ਤੇਲ ਪਾਣੀ ਲੈ ਜਿਓ ਸਰਮੇ ਤੋਂ ਡਬਲ।
ਹਾਂ, ਡਬਲ ਰਾਹ 'ਚ ਜਿਹੜੀ ਰੋਟੀ ਪਾਣੀ ਖਾਓਗੇ, ਹੱਥ ਨੇ ਕੋਈ ਤਕੀਮਾ ਲਾਉਂਗੇ ਉਹਦੇ ਵੀ ਦੇ ਦਾਂਗੇ।
ਉਹਦੇ ਵੀ ਦੇ ਦੇਗਾ?
ਹਾਂ।
ਚੱਕ ਬਾਈ, ਕੋਈ ਬੰਦਾ ਜਾਣਕਾਰ ਲਿਆਇਓ, ਕੋਈ ਕੱਢ ਲਿਓ ਨੁਕਸ ਮਾੜਾ ਐ ਚੋਂ ਤੇ ਸਾਰਾ ਕੁਝ ਮਿਲ ਜੂਗਾ।
ਐਵੇਂ ਆ ਕੇ ਨਾ ਪੁੱਛਾਂ ਮਰੋੜਿਓ ਕਿ ਬਾਈ ਇਹ ਆਏ ਆਏ ਫਲਾਨਾ ਇਹ ਕਿਤੇ ਔਂਕਾ, ਐਦਾਂ ਨਾ ਕਰਿਓ, ਸੱਚੀ ਗੱਲ ਕਰਿਓ ਕਿ ਆਹ ਕਮੀ ਆ ਬਾਈ।
ਹਾਂ ਹਾਂ, ਤੇ ਫਿਰ ਮਾਡਲ ਤੇ ਰੇਟ
19 ਮਾਡਲ ਆ, 20 ਦੀ ਆਰਸੀ ਆ, 4,95,000 ਡਿਮਾਂਡ।
ਬਾਹਲੀ ਰੱਖੀ ਖੜਾ ਅੱਜ।
ਅਡਾ ਦੇ ਫੇ ਤੂੰ ਥੋੜੀ ਕਰ ਲੈ, ਕੀ ਇੱਥੇ ਭੈਣ ਦਾ ਕੰਮ ਦਾ ਹੋ ਗਿਆ।
4.5 ਦਾ ਕਰੀਏ ਫਿਰ ਇਹਨੂੰ? 4.5 ਲੱਖ ਦਾ ਮਿੱਤਰੋ ਇਹ ਲੈ ਜਿਓ, ਠੀਕ ਹੈ।
ਇੱਕ ਗੱਲ ਤੈਨੂੰ ਹੋਰ ਦੱਸ ਦੇਣਾ, ਤੂੰ ਪਹਿਲਾ ਬਲੌਗਰ ਆ ਜਿਹਤੇ 4.5 ਬੋਲਿਆ।
ਹਾਂ ਹਾਂ ਹਾਂਜੀ,
ਸਤਨਾਮ ਤੇ ਵੀ 4.5 ਨਹੀਂ ਬੋਲਿਆ ਸੀ ਵੀਡੀਓ ਤੇ, ਅਸੀਂ 4,60,000 ਬੋਲਿਆ ਸੀ।
ਠੀਕ ਠੀਕ ਹੈ।
ਤੂੰ 4.5 ਕਹਤਾ, 4.5 ਦਾ ਹੀ ਦੇਵਾਂਗੇ।
4.5 ਦਾ ਲੈ ਜਿਓ ਯਾਰ, ਜਿੰਨੇ ਕਹੀ ਜਾਵਾਂਗੇ 19 ਦੀ ਟਰੈਕਟਰ ਹੋਈ ਜਾਣਗੇ, ਅਲਜਾਨ ਵਾਲੇ ਬਣਿਓ।
ਬਿਲਕੁਲ।
ਤੇ ਮੂਰੇ ਆ ਖੜਾ ਬਾਈ ਨਿੱਕਾ ਜਿਹਾ, ਇਹ ਵੇਚਤਾ।
ਇਹ ਵੇਚਤਾ ਬਾਈ,
ਮੂਰੇ 60 55 ਫਿਰ ਹੈਗਾ, ਦੱਸੀ ਫਿਰ ਇਹਦੇ ਬਾਰੇ।
60 55 ਹੈਗਾ। ਲੈ ਤੈਨੂੰ ਇੱਕ ਗੱਲ ਦੱਸ ਦੇਣਾ ਵੀਰੇ, ਜਿੰਨੇ ਦਾ ਆਪਾਂ ਇਹ ਦੇਵਾਂਗੇ ਕੋਈ ਦੇ ਕੇ ਦਿਖਾਇਓ, ਠੀਕ ਹੈ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਇਹ ਟਰੈਕਟਰ ਨਾ ਬੈਂਪਰ ਨੂੰ ਛੱਡ ਕੇ ਬਾਕੀ ਸਾਰਾ ਓਰੀਜਨਲ, ਸਾਰਾ ਓਰੀਜਨਲ ਆ।
ਹਾਂਜੀ, ਸਾਰਾ ਰੇਟ ਨਾਲ
ਸਾਈਡ ਗੇਅਰ ਆ, 2 ਸਪੀਡ ਆ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, 60 HP ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਰੁਪਈਏ ਦਾ ਰੁਪਈਆ।
60 HP ਹੈ। ਠੀਕ ਹੈ
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਠੀਕ ਹੈ।
ਤੂੰ ਕੈਮਰਾ ਇੱਧਰ ਲਿਆ ਸ਼ੇਰ ਬੱਗਿਆ ਮਾੜਾ ਜਿਹਾ ਮੇਰੇ ਕੋਲੇ, ਉਰੇ ਲਿਆ, ਇੱਥੇ ਮਾਰ ਤੂੰ ਕੈਮਰਾ ਦੇ ਬਾਡੀ ਲਾਈਨ ਤੇ।
ਇੱਧਰ ਮਾਰੀ ਕਰਾਂ ਕੈਮਰਾ।
ਤੇ ਆ ਲੈ ਪਿਆ ਨਾ ਵਿੱਚੋਂ ਬਈ ਮਣਕੇ ਵਰਗਾ।
ਠੀਕ ਹੈ ਜੀ, ਜਮਾ ਮਣਕੇ ਵਰਗਾ ਪਿਆ। ਉਹ ਸਕੀਮ ਫਿਰ 9500 ਵਾਲੀ ਮੈਸੀ ਵਾਲੀ ਇਹ ਤੇ ਲਾਗੂ ਆ
ਕਿਵੇਂ? ਬਿਲਕੁਲ ਹੈਗੀ ਆ,
ਵੀ ਜੇ ਕੋਈ ਨੌ ਜਿੰਨਾ ਵੀ ਕਿਤੇ ਹੋਇਆ ਹੋਵੇ, ਆਉਣ ਜਾਣ ਦਾ ਬਾਈ ਖਰਚਾ ਬੈਂਪਰ ਨੂੰ ਛੱਡ ਕੇ।
ਆਪਾਂ ਜ਼ਿੰਮੇਵਾਰ ਆ, ਬੈਂਪਰ ਛੱਡ ਕੇ। ਹਾਂ, ਉਹ ਵੀ ਆ ਚਿੱਟਾ ਚਿੱਟਾ ਕੱਲਾ।
ਹਾਂ, ਇਹ ਗੱਲ ਸਹੀ ਹੈ, ਬੈਂਪਰ ਨੂੰ ਛੱਡ ਕੇ ਆ ਜਿੱਥੋਂ ਟਾਇਰ ਸਟਾਰਟ ਹੋ ਗਏ ਯਾਰ, ਟਾਇਰਾਂ ਤੋਂ ਪਿੱਛੇ ਤੱਕ,
ਹਾਂ, ਆ ਬੇਟ ਤੋਂ ਲੈ ਕੇ ਯਾਰ।
ਵੇਟ ਤੋਂ ਵੇਟ ਤਾਂ ਫੇਰ ਹੀ ਦੇਖਾਂਗੇ ਆਪਾਂ, ਟਾਇਰਾਂ ਤੋਂ ਵੇਟ 'ਚ ਹੀ ਆ ਗਏ ਇਹ।
ਹਾਂ,
ਤੇ ਪਿੱਛੇ ਤੱਕ ਨੌ ਜਿੰਨੀਆਂ ਵੀ ਕਿਤੇ ਪੇਂਟ ਹੋਇਆ ਹੋਵੇ, ਫਰਮੇ ਤੋਂ ਖਰਚਾ ਲੈ ਜਿਓ ਯਾਰ, ਵੀਡੀਓ ਦਿਖਾ ਕੇ ਜਾਇਓ, ਜੇ ਨਾ ਦਿੱਤਾ ਮੈਨੂੰ ਕਾਲ ਕਰ ਲਿਓ।
15 ਮਾਡਲ ਆ, 4,60,000 ਡਿਮਾਂਡ ਆ, ਲਾਲਾ ਚਾ ਇਹਦਾ।
ਹਾਂਜੀ ਹਾਂਜੀ, 4.60 ਡਿਮਾਂਡ ਆ, ਮੈਂ ਵੱਡਾ ਚਾਅ ਨਾਲ ਲਾ ਦਿਆਂ,
ਦੇਖੀ ਜਾਊ ਅੱਜ ਯਾਰ, ਮੈਂ ਘਟਾਉਂਦਾ ਨਹੀਂ, ਦੇਖੀ ਜਾਊ ਭੈਣ ਚ ਦਾ ਜਾ ਹੋ ਗਿਆ।
ਪੂਰੇ 4 ਦਾ ਹੀ ਦਿੱਤਾ ਫਿਰ ਅੱਜ, ਪੂਰੇ 4 ਲੱਖ ਦਾ ਦਿੱਤਾ ਮਿੱਤਰੋ ਜਿਹੜਾ।
4.25 ਲੱਖ ਗਿਆ ਸੀ ਸਤਨਾਮ ਤੇਰੀ ਵੀਡੀਓ 'ਚ। ਲੈ ਅੱਜ ਪਹਿਲੀ ਵੀਡੀਓ ਬਣਾ ਰਿਹਾ ਇਹ।
ਹਾਂਜੀ,
ਲੈ ਬਾਈ ਥੋੜਾ ਜਿਹਾ ਨਾ ਇਹ ਛਾਲਾਂ ਵੱਡੀਆਂ ਮਾਰਦਾ, ਇਹਦੀਆਂ ਛਾਲਾਂ ਦਾ ਫਾਇਦਾ ਉਠਾ ਲਿਓ।
ਇਹ ਜ਼ਿਮੀਂਦਾਰਾਂ ਭਰਾਵਾਂ ਵਾਸਤੇ ਨੇ ਜਿਹੜੇ ਦੇਖਦੇ ਨੇ ਨਾ, ਆਹ ਮੈਨੂੰ ਇਹਨਾਂ ਵਾਸਤੇ ਸਾਲ ਉੱਚੀ ਮਾਰਦਾ ਮੈਂ।
ਹਾਂ ਹਾਂ, ਮੈਂ ਕਿਹਾ ਗੱਲ ਹੀ ਕੋਈ ਨਹੀਂ, ਆਪਾਂ ਗੱਲ ਹੀ ਕੋਈ ਨਹੀਂ ਵੀਰੇ।
ਹਾਂ ਠੀਕ ਹੈ। ਤੇ ਮੂਹਰੇ ਆ ਗਿਆ ਫੇਰ 60 ਫਾਰਮ।
ਜਮਾ ਨਵਾਂ ਟਰੈਕਟਰ ਆ, ਚਾਰੇ ਟਾਇਰ ਬਾਈ ਨਵੇਂ ਆ ਗੁੱਡੀਅਰ ਕੰਪਨੀ ਦੇ,
ਹਾਂ, ਮੈਨੂੰ ਲੱਗਾ ਹੈਵੀ ਟ੍ਰੀਟਮੈਂਟ ਹੀ ਆ, ਝੋਟੇ ਗੇਅਰ ਵਾਲਾ।
ਜਮਾ ਝੋਟੇ ਗੇਅਰ ਵਾਲਾ ਬਾਈ, 3 ਸਪੀਡ ਵੀ ਕਹਿ ਸਕਦਾ, 4 ਵੀ ਕਹਿ ਸਕਦਾ ਇਹਨੂੰ ਤੂੰ।
ਹਾਂਜੀ
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। 19 ਮਾਡਲ ਆ ਬਾਈ, 5,80,000 ਡਿਮਾਂਡ, ਠੀਕ ਆ।
ਹਾਂਜੀ ਹਾਂਜੀ,
ਹਰਿਆਣਾ ਨੰਬਰ ਹੁੰਦੇ ਆਪਣੇ ਕੋਲੇ, ਐਨਓਸੀਆਂ ਮਿਲਣਗੀਆਂ, ਲੋਨ ਫੈਂਸ ਸਾਰਿਆਂ ਤੇ ਹੋ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਸਿਬਲ ਸਹੀ ਹੋਣਾ ਚਾਹੀਦਾ, ਪੁਰਾਣੇ ਕੱਟੇ ਜਾਣਗੇ ਜਿੰਨੇ ਕੁ ਦਾ ਹੋਊਗਾ।
ਠੀਕ ਹੈ ਜੀ।
19 ਮਾਡਲ, 580 ਡਿਮਾਂਡ।
ਹਾਂਜੀ, 580 ਡਿਮਾਂਡ ਹੈ, 5,40,000 ਦਾ ਹਲ ਹਕਾ ਦਿਆਂਗੇ।
ਬੋਲ, ਦਿਮਾਗ ਤੇ ਪੈ ਗਿਆ ਤੇਰੇ ਲੋਡ ਹੋਣਾ ਇਹ ਟਰੈਕਟਰ ਬਾਰੇ।
ਹਾਂ,
ਜਾਇਜ਼ ਜੀ ਗੱਲ ਕਰਦੇ, ਦੇਖੀ ਜਾਊ।
ਜਾਇਜ਼ ਹੀ ਕਰਦੇ ਆ ਸ਼ਰਮਾ, ਬਾਲੀ ਵੱਡੀ ਨਾ ਸਾਲ ਮਾਰ ਜਾ।
ਕਰਦੇ ਆ। ਮਾਰ ਯਾਰ, ਦੇਖੀ ਜਾਊ। ਅੱਜ ਆਪਾਂ ਤੇਰੇ ਆਏ ਦੀ ਖੁਸ਼ੀ 'ਚ ਪੜਾਕੇ ਪਾਉਣੇ।
ਫਿਰ ਐਂ ਕਰ ਫਿਰ ਅੱਜ ਮੈਂ ਤਾਂ ਇੱਕੋ ਹੀ ਕਹਿ ਦਿੰਦਾ, ਫਾਇਦਾ ਤੁਸੀਂ ਚੱਕ ਲਿਓ ਮਿੱਤਰੋ, ਉਦੋਂ ਰੁਪਈਆ ਨਾ ਘਟੀ, ਜਮਾ ਨਾ ਘਟੀ।
ਹਾਂ, ਕਿਆ ਰੁਪਈਆ ਨਹੀਂ ਘਟਣਾ ਉਦੋਂ। ਹਾਂ, ਨਾ ਘਟਣਾ।
ਲੈ ਫਾਇਦਾ ਤੁਸੀਂ ਚੱਕਣਾ, ਇੱਕੋ ਹੀ ਰੇਟ ਬੋਲਦਾ, ਨਾ ਇਹਨੂੰ ਮਾਰਾਂ ਨਾ ਸੋਨੂੰ ਮਾਰਾਂ। 5,25,000 ਦਾ ਟਰੈਕਟਰ ਲੈ ਜਿਓ।
ਨਹੀਂ ਬਾਈ ਯਾਰ, ਨਹੀਂ, ਇਹ ਤਾਂ ਤੇਰੇ ਆਈ ਦੀ ਖੁਸ਼ੀ ਤੂੰ ਦਾ ਕੰਮ ਹੋ ਗਿਆ।
ਕਿਉਂ ਹੁਣ ਫਿਰ ਮੈਂ ਕਿਵੇਂ?
ਲੈ ਬਾਈ, ਟਰੈਕਟਰ ਦੇਵਾਂਗੇ 5 ਲੱਖ ਤੇ 10,000 ਦਾ।
ਹਾਂਜੀ, ਹੈਂ
5 ਲੱਖ 10,000 ਦਾ।
ਲੈ ਵੀ ਆਹ ਉਦੋਂ ਵੀ ਵੱਡੀ ਖੁਸ਼ੀ ਆ, ਹੁਣ ਮੌਕਾ ਸਾਂਭ ਲਿਓ।
ਮੈਂ ਕਿਸੇ ਵੀਡੀਓ 'ਚ ਨਹੀਂ ਬੋਲਿਆ ਰੇਟ ਵੀਰੇ, ਸਿਰਫ ਇਹਦੀ ਵੀਡੀਓ 'ਚ ਬੋਲਿਆ ਤੇ ਅੱਜ ਇਹ ਆਇਆ ਤੇ ਆਪਾਂ ਰੇਟ ਸਾਂਭ ਲਓ ਵੀਰਾ ਇਹਦਾ ਯਾਰ।
ਠੀਕ ਹੈ, ਸਾਂਭ ਲਿਓ ਬਸ ਇਹ ਯਾਰ, ਗੱਲ ਮੁਕਾਓ।
ਲੈ ਆਜੋ।
ਮੂਰੇ 855 ਆ ਗਿਆ ਜਮਾ ਟਮਾਟਰੀ।
17 ਮਾਡਲ ਆ, ਸਾਰਾ ਓਰੀਜਨਲ ਆ ਵੀਰੇ, ਬੈਂਪਰ ਨੂੰ ਛੱਡ ਕੇ।
ਹਾਂਜੀ, ਠੀਕ ਹੈ ਜੀ, ਬੈਂਪਰ ਨੂੰ ਛੱਡ ਕੇ ਇਹ ਤੇ ਵੀ ਲਾਗੂ ਆ ਸਕੀਮ।
ਠੀਕ ਹੈ ਗੱਲ। ਗੇਅਰ ਮੈਂ ਕਿਹਾ ਸਭ ਕੁਝ ਲਾਗੂ ਆ ਬਾਈ। ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ।
ਠੀਕ ਹੈ, ਠੀਕ ਹੈ,
ਟਾਇਰ ਹੈਗਾ ਬਾਈ 90 ਪੈਸੇ, 85 ਤੋਂ 90 ਪੈਸੇ ਟਾਇਰ ਆ।
85 ਤੋਂ 90 ਪੈਸੇ ਟਾਇਰ ਪਏ ਨੇ।
ਇੱਧਰ ਆ ਜਾ ਛੋਟੇ ਵੀਰ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ,
ਹਾਂਜੀ, ਠੀਕ ਹੈ ਜੀ,
17 ਮਾਡਲ ਆ।
ਠੀਕ ਹੈ ਜੀ।
ਹੁਣ ਇਹਦਾ ਕਰਦੇ ਕੀ ਕਰਨਾ ਬੋਲ, ਆ ਜਾ।
17 ਮਾਡਲ ਡਬਲ ਡਿਸਟ੍ਰੀਬਿਊਟਰ ਤੇ ਰੇਟ ਕਿੰਨਾ ਹੈ?
ਰੇਟ 5.5।
5.5। 5 ਦਾ ਦੇ ਦੇ ਫਿਰ, ਇਹ ਤਾਂ ਮੈਨੂੰ ਲਾ ਹੋਰ ਚੱਕੂਗਾ ਬਾਈ, ਖੜ ਜੋ ਹਜੇ।
ਟਰੈਕਟਰ ਦੇਵਾਂਗੇ ਜੀ 4,90,000,
ਲਓ ਵੀ 10,000 ਰੁਪਇਆ ਮੇਰੇ ਉੱਤੇ ਦੀ ਹੋਰ ਡਿਸਕਾਊਂਟ ਰੱਖਤਾ ਸਰਮੇ ਨੇ।
4,90,000।
4 ਲੱਖ
ਮੌਕੇ ਤੇ ਮਾਨ ਸਨਮਾਨ ਕਰਾਂਗੇ ਯਾਰ।
ਮੌਕੇ ਤੇ ਮਾਨ ਸਨਮਾਨ ਹੋਊ। ਇੱਕ ਸੱਚ ਹੋਰ ਵੀ ਦੱਸ ਦੇ ਬਾਈਆਂ ਨੂੰ, ਅੱਜ ਨਵਾਂ ਸ਼ੋਰੂਮ ਖੋਲਿਆ, ਜਿਹੜਾ ਪਹਿਲਾਂ ਇੱਕ ਕਿੰਨਾ ਦਿੰਦਾ ਸੀ ਚਾਬੀ ਦੇ ਨਾਲ 1500, ਉਹ ਕਿੰਨਾ ਕਰਤਾ?
ਹਾਂ, ਇਹ ਯਾਰ ਇਹਦੀ ਵੀਡੀਓ ਦੇਖ ਕੇ ਆਉਂਗੇ ਸਿਕੰਦਰ ਦੀ, ਸ਼ਾਰਟ ਸਕਰੀਨ ਲਿਆਇਓ।
ਹਾਂ ਹਾਂ,
2000 ਚਾਬੀ ਨਾਲ ਸੋਨੂੰ ਤੇ 2000 ਚਾਬੀ ਨਾਲ ਇਹਨੂੰ।
ਠੀਕ ਹੈ। ਉਹ ਮੈਨੂੰ ਤਾਂ ਚੱਲ ਚਾਬੀ ਨਾਲ ਦੇਖੀ ਜਾਊ। ਆਹ ਦੋਨੇ ਜੁੜਵਾ ਭਰਾ ਵਿਕ ਗਏ ਬਾਈ।
ਇਹ ਵਿਕ ਗਏ ਬਾਈ। ਐ ਤੇ ਆ ਜਾ, ਇਹਦਾ ਗਿਫਟ ਹੀ ਕਰਾਂਗੇ ਅੱਜ ਤੈਨੂੰ।
ਹਾਂ, ਮੂਹਰੇ ਆ ਗਿਆ 60 ਦਾ ਸੋਨਾਲੀਕਾ DC।
ਠੀਕ ਵਾ।
ਹਾਂ, ਇਹ DC ਬਾਰੇ ਦੱਸੀ ਕਰਾ।
ਇਹਦੀ ਕਲੱਚ ਪਲੇਟ ਪਾਉਣੀ ਪਊ ਡਾਊਨ ਆ, ਸਿੱਧੀ ਗੱਲ ਆ, ਪਹਿਲਾਂ ਕਹਿ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਕਲੱਚ ਪਲੇਟ ਕੱਲੀ ਕਲੱਚ ਪਲੇਟ ਭਾਲਦਾ ਟਰੈਕਟਰ, ਬਾਕੀ ਓਕੇ ਸਾਰਾ।
ਹਾਂਜੀ,
ਠੀਕ ਹੈ ਗੱਲ, ਸਾਰਾ ਓਰੀਜਨਲ ਆ, ਟਾਇਰ ਅੱਧੇ ਕਾ, ਗੇਅਰ ਇੰਜਨ ਦਾ ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਗੱਲ।
ਤੇ ਮਾਡਲ ਤੇ ਰੇਟ?
ਮਾਡਲ 2000 ਆ, ਰੇਟ ਹੈਗਾ ਜੀ 2,25,000। ਕੀ
ਪਲੇਟ ਅਗਲਾ ਪਵਾ ਲੂ, ਪਲੇਟ ਵਾਲਾ ਤਾਂ ਟੱਕਰ ਦੇ,
ਡੱਕਰ ਡੱਕਰ ਕਿੰਨੇ ਡੱਕਰ ਦਾ ਬਾਵੇ ਡੱਕਰ ਤੂੰ, ਮੈਂ ਇੰਜਨ ਦੇ ਵੀ ਡੱਕਰ ਤੂੰ, ਹੋਰ ਦੱਸ ਬੋਲ।
ਇੰਜਣ ਦੇ ਵੀ ਟੱਕਰ ਦੇਗਾ। 2,25,000 ਡਿਮਾਂਡ ਕਰੀ ਬੈਠਾ, 1,90,000 ਦਾ ਦੇ ਦੇ।
ਹੂੰ
ਹੋਰ ਕਿੰਨੇ ਦਾ ਦੇਣਾ?
ਜਾਇਜ਼ ਜਿਹੜਾ ਦੇ ਯਾਰ, ਦਾ ਦੇ
ਜਾਇਜ਼ 1 ਲੱਖ ਫਿਰ 80 ਦਾ ਦਿੱਤਾ, 1 ਲੱਖ 80,
ਦਿੱਤਾ। ਟਰੈਕਟਰ ਦੇਵਾਂਗੇ ਬਾਈ 1,75,000 ਦਾ।
1.75 ਦਾ।
ਕੱਲੀ ਕਲੱਚ ਪਲੇਟ ਪਾਉਣੀ ਪਊਗੀ, ਪਹਿਲਾਂ ਕਹਿ ਦੇਣਾ।
ਠੀਕ ਹੈ, ਬਾਕੀ ਟਰੈਕਟਰ ਠੀਕ ਹੈ ਬਾਈ।
ਠੀਕ ਹੈ ਗੱਲ, ਕਲੱਚ ਪਲੇਟ ਤੇ ਡਾਊਨ ਆ। ਆਵਾਜ਼ ਤਾਂ ਸੁਣਾਵਾਂ ਤੈਨੂੰ ਇਹਦੀ, ਦੇਖਤਾ ਸੀ ਤੂੰ ਫਰਾਟੇ ਫਰਾਟੇ ਮਾਰਦਾ ਗੇਅਰ ਇੰਜਨ ਦਾ ਸਾਲਾ।
ਆਵਾਜ਼ ਵੀ ਲੈ ਵੀ ਮਿੱਤਰੋ, ਆਵਾਜ਼ ਵੀ ਸੁਣਾਉਂਦਾ ਸ਼ਰਮਾ। ਬਾਕੀ ਆਵਾਜ਼ ਹੈਗੀ ਆ, ਸਾਇਲੈਂਟ ਚੱਲ ਰਿਹਾ ਜਮਾ, ਆਵਾਜ਼ ਸੁਣੀ ਨਹੀਂ ਰਹੀ, ਇੱਥੇ ਜੇ ਕਰੇ ਤਾਂ ਸੁਣੂਗੀ।
ਬਾਜ ਓਕੇ ਆ ਬਾਈ।
ਅੱਜ ਤੂੰ ਮੇਰੇ ਆਇਆ ਗਡਾਊਨ 'ਚ।
ਠੀਕ ਹੈ ਜੀ।
ਠੀਕ ਹੈ ਗੱਲ?
ਹਾਂਜੀ।
ਤੇ ਬਾਈਆਂ ਨੂੰ ਕਰਾਂਗੇ ਆਪਾਂ ਖੁਸ਼।
ਠੀਕ ਹੈ ਜੀ।
ਠੀਕ ਹੈ ਗੱਲ?
ਹਾਂਜੀ।
ਸਾਰੇ ਟਰੈਕਟਰਾਂ ਦੇ ਨਾਲ ਚਾਬੀ ਨਾਲ 2000 ਰੁਪਿਆ, ਬੈਟਰੀ, ਡੰਡਾ, ਫੱਟੀ, ਇੰਜਨ ਦਾ ਤੇਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਨਾ ਪਸੰਦ ਆਇਆ ਚੇਂਜ।
ਚੇਂਜ ਕਰਕੇ।
ਸਕਰੀਨਸ਼ਾਟ ਲੈ ਆਇਓ ਇਹਦਾ, ਸਿਕੰਦਰ ਦਾ।
ਹਾਂਜੀ। ਠੀਕ ਹੈ ਜੀ।
ਸਿਕੰਦਰ ਨੂੰ 2000, ਜਿਹੜਾ ਵੀ ਟਰੈਕਟਰ ਦੀ ਵੀਡੀਓ ਤੇ ਵਿਕੂ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ? ਜੇ ਟਰੈਕਟਰ ਨਾ ਪਸੰਦ ਆਇਆ, ਟਰੈਕਟਰ ਵੀ ਚੇਂਜ।
ਹਾਂਜੀ, ਠੀਕ ਹੈ ਜੀ।
ਹੋਰ ਦੱਸ ਮੈਂ ਕਰਾਂ?
ਬਸ ਫਿਰ ਹੁਣ ਤਾਂ ਐਂ ਦੱਸ ਦੇ ਵੀ ਗੋਦਾਮ ਹੈ ਕਿੱਥੇ ਹੈ ਤੇ ਲੋਕੇਸ਼ਨ ਕੀ ਹੈ?
ਆਪਣੇ ਕੋਲ ਲੋਕੇਸ਼ਨ ਹੈਗੀ ਆ ਬਾਈ, ਆਪਣਾ ਪਿੰਡ ਹੈਗਾ ਤਲਵੰਡੀ ਸਾਬੋ, ਸੰਗਤ ਰੋਡ ਤੇ ਘਰ ਆਪਣਾ, ਜਮਾ ਸੜਕ ਦੇ ਉੱਤੇ ਟੋਕੇ ਵਾਲੀ ਮਸ਼ੀਨ ਲੱਗੀ ਹੈ, 4 ਨੰਬਰ ਗਲੀ ਟੱਪ ਕੇ।
ਹਾਂਜੀ। ਠੀਕ ਹੈ ਜੀ।
ਤੇ ਗਡਾਊਨ ਹੈਗਾ ਆਪਣਾ 7 ਨੰਬਰ ਗਲੀ ਦੇ ਵਿੱਚ। ਠੀਕ ਹੈ ਗੱਲ ਵੀਰੇ?
ਇਹ ਵੀ ਸੰਗਤ ਰੋਡ ਤੇ ਹੈ?
ਸੰਗਤ ਰੋਡ ਤੇ ਹੀ ਹੈ।
ਠੀਕ ਹੈ।
ਤੇ ਪਰਸੋਂ ਨਵਾਂ ਸਟਾਕ ਆ ਰਿਹਾ, ਕੱਲ੍ਹ ਨੂੰ ਸ਼ਾਮ ਨੂੰ ਨਵਾਂ ਸਟਾਕ ਆ ਜਾਊਗਾ।
ਠੀਕ।
ਠੀਕ ਹੈ ਗੱਲ ਵੀਰੇ? ਜਿੱਦਾਂ ਆਪਣੇ ਗਡਾਊਨ ਦਾ ਮਹੂਰਤ ਹੋਇਆ, ਉਦਘਾਟਨ ਹੋਇਆ, ਸਪੈਸ਼ਲ ਡਿਸਕਾਊਂਟ ਕਰਾਂਗੇ।
ਹਾਂਜੀ, ਠੀਕ ਹੈ ਜੀ।
ਗਡਾਊਨ ਭਰ ਲਈਏ ਆਪਾਂ, ਇੱਕ ਦੋ ਦਿਨਾਂ 'ਚ ਭਰ ਦਾਂਗੇ ਇਹਨੂੰ, ਤੇ ਆਪਾਂ ਫਿਰ ਰਸੀਦਾਂ ਵੀ ਦਿਖਾ ਦਾਂਗੇ ਕਿੰਨੇ ਕਿੰਨੇ ਦਾ ਲਿਆਂਦੇ ਆ।
ਠੀਕ ਹੈ ਜੀ।
ਤੇ ਜਿਵੇਂ ਮਰਜ਼ੀ ਕਰਿਓ, ਭਾਵੇਂ ਘਾਟੇ ਨਾਲ ਲੈ ਜਾਓ, ਭਾਵੇਂ ਵਾਧੇ ਨਾਲ ਲੈ ਜਾਓ, ਪਰਵਾਹ ਹੀ ਨਹੀਂ।
ਠੀਕ ਹੈ ਜੀ।
ਠੀਕ ਹੈ ਗੱਲ? ਬੇਨਤੀ ਇੱਕ ਹੱਥ ਬੰਨ੍ਹ ਕੇ, ਜਿਹਨੇ ਵੀ ਤਲਵੰਡੀ ਆਉਣਾ ਗੁੱਸਾ ਨਾ ਕਰਿਓ, ਮੂੰਹ ਦਾ ਸਵਾਦ ਨਾ ਖਰਾਬ ਕਰਿਓ ਕਿਸੇ ਨੂੰ ਪੁੱਛ ਕੇ ਸ਼ਰਮਾ ਕਿੱਥੇ ਆ, ਸ਼ਰਮੇ ਦਾ ਘਰ ਤੇ ਕਿੱਥੇ ਆ, ਸ਼ਰਮੇ ਦਾ ਗਡਾਊਨ।
ਠੀਕ ਹੈ।
ਕਿਉਂ ਤੁਹਾਨੂੰ ਦੱਸਣਾ ਤਾਂ ਹੈ ਨਹੀਂ ਕਿਸੇ ਨੇ ਕਿ ਸ਼ਰਮਾ ਕੌਣ ਆ। ਕਿਉਂ ਮੈਨੂੰ ਤਲਵੰਡੀ ਸਾਬੋ ਦੇ ਵਿੱਚ ਨਾ ਮੰਡੀ ਵਾਲੇ ਜਾਣਦੇ ਆ ਤੇ ਨਾ ਮੈਨੂੰ ਕੋਈ ਹੋਰ ਮੇਰਾ ਵੀਰ ਜਾਣਦਾ।
ਠੀਕ ਹੈ ਜੀ।
ਠੀਕ ਹੈ, ਨਾ ਹੀ ਪੁੱਛਿਓ।
ਠੀਕ ਹੈ ਜੀ।
ਜਿਹਨੇ ਆਉਣਾ ਸਿੱਧਾ ਤੁਹਾਨੂੰ ਮੈਂ ਲੋਕੇਸ਼ਨ ਦੱਸਤੀ ਕਿ ਇੱਥੇ ਬਾਈ ਤੁਸੀਂ ਆ ਜਾਓ ਤੇ ਆਪਾਂ ਬੈਠੇ ਹਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ? ਅੱਜ ਤਰੀਕ ਹੈਗੀ ਹੈ 13, 10ਵਾਂ ਮਹੀਨਾ 2025।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ ਗੱਲ? ਮੇਰਾ ਮੋਬਾਈਲ ਨੰਬਰ 94788 4545, ਦੂਜਾ ਨੰਬਰ 88729 45। ਲੋਕਾਂ ਦੀਆਂ ਗੱਲਾਂ 'ਚ ਨਾ ਆਇਓ, ਰਾਜੀ ਕੋਈ ਨਹੀਂ ਹੈਗਾ ਮਿੱਤਰਾਂ ਤੇ। ਆ ਕੇ ਦੇਖਿਓ ਤੁਸੀਂ, ਜੇ ਤਾਂ ਵਧੀਆ ਲੱਗਿਆ ਤਾਂ ਟਰੈਕਟਰ ਲਓ, ਨਹੀਂ ਨਾ ਲਓ। ਠੀਕ ਹੈ ਗੱਲ? ਤੁਹਾਡੇ ਏਰੀਏ 'ਚ ਜਾਂ ਕਿਤੇ ਹੋਰ ਪਤਾ ਕਰਕੇ ਆਓ ਰੇਟ ਦਾ, ਜਿਹੜਾ ਸਾਡੇ ਕੋਲੇ ਖੜਾ ਨਾ ਉਹਦਾ ਰੇਟ ਪੁੱਛ ਕੇ ਆਓ ਕੀ ਰੇਟ।
ਠੀਕ ਹੈ ਜੀ।
ਜੇ ਕੋਈ 20-50 ਹਜ਼ਾਰ ਦਾ ਫਾਇਦਾ ਹੋਇਆ ਨਾ, ਫੇਰ ਹੀ ਇਹ ਵੀਡੀਓ ਤੇ ਭਕਾਈ ਮਾਰਨ ਦਾ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਹੈ। ਇਹ ਗਲਤ ਗੱਲ ਆ ਵੀਰੇ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਤੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, ਸਿਕੰਦਰ ਬੁਰਜ ਹਰੀ। ਠੀਕ ਹੈ ਗੱਲ? ਤੇ ਹੁਣ ਆਪਣੇ ਆ 3-4 ਚੈਨਲਾਂ ਤੇ ਵੀਡੀਓ ਆਇਆ ਕਰਨਗੀਆਂ ਲਗਾਤਾਰ ਅਪਡੇਟ। ਮੇਰਾ ਖੁਦ ਦਾ ਚੈਨਲ ਵੀ ਫੇਸਬੁੱਕ ਤੇ ਪਿਆ, ਭੋਲੇ ਦੀ ਹੱਟੀ, ਸਿਕੰਦਰ ਹੋ ਗਿਆ, ਲੈ ਲੌਂਡ ਹੋ ਗਿਆ, ਦੇਸੀ ਹੁੱਡ ਹੋ ਗਿਆ, ਭੋਲੇ ਦੀ ਹੱਟੀ ਹੋ ਗਿਆ, ਮਨਦੀਪ ਹੋ ਗਿਆ। ਬਸ ਆਹ 5-4 ਚੈਨਲਾਂ ਤੇ ਆਪਾਂ ਆਇਆ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ? ਤੇ ਵੀਡੀਓ ਵਧੀਆ ਲੱਗੀ ਨਾ, ਯੂਜ਼ ਕਰ ਦਿਓ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, thank you.
ਤੇ ਲਓ ਵੀ ਮਿੱਤਰੋ, ਖਿੱਚ ਲਓ ਤਿਆਰੀਆਂ, ਖਰੀਦੋ ਟਰੈਕਟਰ ਬਾਈ ਤੋਂ। ਜੇ ਮਹੂਰਤ ਤੇ ਆਉਣਾ ਤੇ ਇਸੇ ਚੈਨਲ ਤੇ ਤੁਹਾਨੂੰ ਅਪਡੇਟ ਦੇਵਾਂਗੇ ਲਾਜ਼ਮੀ।
ਚੈਨਲ ਤੇ ਅਪਡੇਟ ਦੇਵਾਂਗੇ।
ਸਤਿ ਸ੍ਰੀ ਅਕਾਲ ਜੀ।